ਆਸਾ ਮਹੱਲਾ ਪੰਜਵਾ ਘਰ ਪੰਦਰਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਿਕਾਰ ਮਾਇਆ ਮਾਦ ਸੋਇਓ, ਸੂਝ ਬੂਝ ਨ ਆਵੈ। ਪਕਰ ਕੇਸ ਜਮ ਉਠਾਰਿਓ, ਤਦ ਹੀ ਘਰ ਜਾਵੈ। ਵਿਖਿਆ ਲੋਭ ਵਿਖਿਆ ਵਿਖੈ ਲਾਗੇ, ਹਿਰ ਵਿਤ ਚਿਤ ਦੁਖਾਹੀ। ਖਿਨ ਭੰਗਨਾ ਕੈ ਮਾਨ ਮਾਤੇ, ਅਸੁਰ ਜਾਣਹਿ ਨਾਹੀ। ਰਹਾਉ। ਵੇਦ ਸ਼ਾਸਤਰ ਜਨ ਪੁਕਾਰਹਿ, ਸੁਨੈ ਨਾਹੀ ਡੋਰਾ। ਨਿਪਟ ਬਾਜੀ ਹਾਰ ਮੂਕਾ, ਪਛਤਾਇਓ ਮਨ ਭੋਰਾ। ਡਾਨ ਸਗਲ ਗੈਰ ਵਜਹਿ ਭਰਿਆ, ਦੀਵਾਨ ਲੇਖੈ ਨਾ ਪਰਿਆ। ਜਿਹ ਕਾਰਜ ਰਹੈ ਓਲਾ, ਸੋਏ ਕਾਮ ਨਾ ਕਰਿਆ। ਐਸੋ ਜਗ ਮੋਹਿ ਗੁਰ ਬਤਾ ਦਿਖਾਇਓ, ਤਉ ਏਕ ਕੀਰਤ ਗਾਇਆ। ਮਾਨ ਤਾਨ ਤਜ ਸਿਆਣਪ, ਸਰਨ ਨਾਨਕ ਆਇਆ। ਆਸਾ ਮਹੱਲਾ ਪੰਜਵਾ। ਬਾਪਾਰ ਗੋਬਿੰਦ ਨਾਏ, ਬਾਪਾਰ ਗੋਬਿੰਦ ਨਾਏ, ਸਾਧ ਸੰਤ ਮਨਾਏ, ਪ੍ਰਿਯ ਪਾਏ ਗੁਣ ਗਾਏ, ਪੰਚ ਨਾਦ ਤੂਰ ਬਜਾਏ। ਰਹਾਉ। ਕਿਰਪਾ ਪਾਏ ਸਹਿਜਾਏ ਦਰਸਾਏ, ਅਬ ਰਾਤਿਆ ਗੋਵਿੰਦ ਸਿਉ। ਸੰਤ ਸੇਵ ਪ੍ਰੀਤ ਨਾਥ, ਰੰਗ ਲਾਲਨ ਲਾਏ। ਗੁਰ ਗਿਆਨ ਮਨ ਦ੍ਰਿੜਾਏ, ਰਹਿਸਾਏ ਨਹੀਂ ਆਏ। ਸਹਿਜਾਏ ਮਨ ਨਿਧਾਨ ਪਾਏ। ਸਭ ਤਜੀ ਮਨੈ ਕੀ ਕਾਮ ਕਰਾ, ਚਿਰ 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 ਭਇਆ, ਮਨ ਬਹੁਤ ਪਿਆਸ ਲਾਗੀ। ਹਰ ਦਰਸਨੋ ਦਿਖਾਵਹੁ, ਮੋਹਿ ਤੁਮ ਬਤਾਵਹੁ। ਨਾਨਕ ਦੀਨ ਸਰਣ ਆਏ, ਗਲ ਲਾਏ। ਆਸਾ ਮਹੱਲਾ ਪੰਜਵਾ। ਕੋ ਬਿਖਮ ਗਾਰ ਤੋਰੈ, ਆਸ ਪਿਆਸ ਧੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਸ਼ੋਰੈ। ਸੰਤ ਸੰਗ ਨਾਮ ਰੰਗ, ਗੁਣ ਗੋਵਿੰਦ ਗਾਵੋ। ਅਨਦਿਨੋ ਪ੍ਰਭ ਧਿਆਵੋ, ਭਰਮ ਭੀਤ ਜੀਤ ਮਿਟਾਵੋ। ਨਿਧ ਨਾਮ ਨਾਨਕ ਮੋਰੈ। ਆਸਾ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ, ਹਰ ਭਜਨ ਸਫਲ ਕਾਮ। ਰਹਾਉ। ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ। ਮਨ ਸੰਤਨਾ ਕੈ ਚਰਨ ਲਾਗ, ਪ੍ਰਭ ਗੋਪਾਲ ਦੀਨ ਦਿਆਲ। ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ। ਕਰ ਭਗਤ ਨਾਨਕ ਪੂਰਨ ਭਾਗ। ਆਸਾ ਮਹੱਲਾ ਪੰਜਵਾ। ਹਰਖ ਸੋਗ ਬੈਰਾਗ ਆਨੰਦੀ, ਖੇਲ ਰੀ ਦਿਖਾਇਓ। ਰਹਾਉ। ਖਿਨਹੂ ਭੈ ਨਿਰਭੈ ਖਿਨਹੂ, ਖਿਨਹੂ ਉਠ ਧਾਇਓ। ਖਿਨਹੂ ਰਸ ਭੋਗਨ ਖਿਨਹੂ, ਖਿਨਹੂ ਤਜ ਜਾਇਓ। ਖਿਨਹੂ ਜੋਗ ਤਾਪ ਬਹੁ ਪੂਜਾ, ਖਿਨਹੂ ਪਰਮਾਇਓ। ਖਿਨਹੂ ਕਿਰਪਾ ਤਾ ਸਾਧੂ ਸੰਗ, ਨਾਨਕ ਹਰ ਰੰਗ ਲਾਇਓ।
ਰਾਗ ਆਸਾ ਮਹੱਲਾ ਪੰਜਵਾ, ਘਰ ਸਤਾਰਵਾਂ ਆਸਾਵਰੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ, ਗੁਰ ਕਹਿਆ ਸੋ ਚਿਤ ਧਰ ਹਾਂ, ਅਨ ਸਿਉ ਤੋਰ ਫੇਰ ਹਾਂ, ਐਸੇ ਲਾਲਨ ਪਾਇਓ ਰੀ ਸਖੀ ਰਹਾਉ। ਪੰਕਜ ਮੋਹ ਸਰ ਹਾਂ, ਪਗ ਨਹੀਂ ਚੱਲੈ ਹਰ ਹਾਂ, ਗਹਿਡਿਓ ਮੂੜ ਨਰ ਹਾਂ, ਆਨ ਨਾ ਉਪਾਵ ਕਰ ਹਾਂ, ਤਉ ਨਿਕਸੈ ਸਰਨ ਪੈ ਰੀ ਸਖੀ। ਥਿਰ ਥਿਰ ਚਿਤ ਥਿਰ ਹਾਂ, ਬਾਨ ਗ੍ਰਿਹੋ ਸਮ ਸਰ ਹਾਂ, ਏ ਅੰਤਰ ਏਕ ਪਿਰ ਹਾਂ, ਬਾਹਰ ਅਨੇਕ ਧਰ ਹਾਂ, ਰਾਜਨ ਜੋਗ ਕਰ ਹਾਂ, ਕਹੋ ਨਾਨਕ ਲੋਗ ਅਲੋਗੀ ਰੀ ਸਖੀ। ਆਸਾਵਰੀ ਮਹੱਲਾ ਪੰਜਵਾ। ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ, ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ, ਤਉ ਮਿਲੀਐ ਗੁਰ ਕਿਰਪਾਨ ਮੇਰੇ ਮਨਾ ਰਹਾਉ। ਟੂਟੇ ਆਨ ਪ੍ਰਾਨ ਹਾਂ, ਰਵਿਓ ਸਰਬ ਥਾਨ ਹਾਂ, ਲਹਿਓ ਜਮ ਭਿਆਨ ਹਾਂ, ਪਾਇਓ ਪੇੜ ਥਾਨ ਹਾਂ, ਤਉ ਚੂਕੀ ਸਗਲ ਕਾਨ, ਲਹਿਨੋ ਜਿਸ ਮਥਾਨ ਹਾਂ, ਭੈ ਪਾਵਕ ਪਾਰ ਪ੍ਰਾਨ ਹਾਂ, ਨਿਜ ਘਰ ਤਿਸੇ ਥਾਨ ਹਾਂ, ਹਰ ਰਸ ਰਸੇ ਮਾਨ ਹਾਂ, ਲਾਥੀ ਤਿਸ ਭੁਖਾਨ ਹਾਂ, ਨਾਨਕ ਸਹਿਜ ਸਮਾਇਓ ਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਹਰ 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 ਗੁਨੀ ਹਾਂ, ਜਪੀਐ ਸਹਿਜ ਧੁਨੀ ਹਾਂ, ਸਾਧੂ ਰਸਨ ਭਨੀ ਹਾਂ, ਛੂਟਨ ਬਿਧ ਸੁਨੀ ਹਾਂ, ਪਾਈਐ ਵੱਡ ਪੁੰਨੀ ਮੇਰੇ ਮਨਾ ਰਹਾਉ। ਖੋਜੈ ਜਨ ਮੁਨੀ ਹਾਂ, ਸਭ ਕਾ ਪ੍ਰਭ ਧਨੀ ਹਾਂ, ਦੁਲਭ ਕਾਲ ਦੁਨੀ ਹਾਂ, ਦੂਖ ਬਿਨਾਸਨੀ ਹਾਂ, ਪ੍ਰਭ ਪੂਰਨ ਆਸਨੀ ਮੇਰੇ ਮਨਾ। ਮਨ ਸੋ ਸੇਵੀਐ ਹਾਂ, ਅਲਖ ਅਭੇਵੀਐ ਹਾਂ, ਤਾ ਸਿਉ ਪ੍ਰੀਤ ਤਾਂ ਸਿਉ ਪ੍ਰੀਤ ਕਰ ਹਾਂ, ਬਿਨਸ ਨ ਜਾਏ ਮਰ ਹਾਂ, ਗੁਰ ਤੇ ਜਾਣਿਆ ਹਾਂ, ਨਾਨਕ ਮਨ ਮਾਨਿਆ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਏਕਾ ਓਟ ਗਹੋ ਹਾਂ, ਗੁਰ ਕਾ ਸ਼ਬਦ ਕਹੋ ਹਾਂ, ਆਗਿਆ ਸਤ ਸਹੋ ਹਾਂ, ਮਨਹਿ ਨਿਧਾਨ ਲਹੋ ਹਾਂ, ਸੁਖ ਹੈ ਸਮਾਈਐ ਮੇਰੇ ਮਨਾ ਰਹਾਉ। ਜੀਵਤ ਜੋ ਮਰੈ ਹਾਂ, ਦੁੱਤਰ ਸੋ ਤਰੈ ਹਾਂ, ਸਭ ਕੀ ਰੇਨ ਹੋਏ ਹਾਂ, ਨਿਰਭਉ ਕਹੋ ਕੋਏ ਸੋਏ ਹਾਂ, ਮਿਟੇ ਅੰਦੇਸਿਆ ਹਾਂ, ਸੰਤ ਉਪਦੇਸਿਆ ਮੇਰੇ ਮਨਾ। ਜਿਸ ਜਨ ਨਾਮ ਸੁਖ ਹਾਂ, ਤਿਸ ਨਿਕਟ ਨਾ ਕਦੇ ਦੁਖ ਹਾਂ, ਜੋ ਹਰ ਹਰ ਜਸ ਸੁਨੇ ਹਾਂ, ਸਭ ਕੋ ਤਿਸ ਮੰਨੇ ਹਾਂ, ਸਫਲ ਸੋ ਆਇਆ ਹਾਂ, ਨਾਨਕ ਪ੍ਰਭ ਭਾਇਆ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਮਿਲ ਹਰ ਜਸ ਗਾਈਐ ਹਾਂ, ਪਰਮ ਪਦ ਪਾਈਐ ਹਾਂ, ਉਆ ਰਸ ਜੋ ਬਿਧੇ ਹਾਂ, ਤਾ ਕਉ ਸਗਲ ਸਿੱਧੇ ਹਾਂ। ਅਨ ਦਿਨ ਜਾਗਿਆ ਹਾਂ, ਨਾਨਕ ਬੜ ਭਾਗਿਆ ਮੇਰੇ ਮਨਾ ਰਹਾਉ।
ਸੰਤ ਪਗ ਧੋਈਐ ਹਾਂ, ਦੁਰਮਤ ਖੋਈਐ ਹਾਂ, ਦਸ ਹਰੇਨ ਹੋਏ ਹਾਂ, ਵਿਆਪੈ ਦੁਖ ਨਾ ਕੋਏ ਹਾਂ, ਭਗਤਾਂ ਸਰਨ ਪਰ ਹਾਂ, ਜਨਮ ਨਾ ਕਦੇ ਮਰ ਹਾਂ, ਅਸਥਿਰ ਸੇ ਭਏ ਹਾਂ, ਹਰ ਹਰ ਜਿਨ ਜਪ ਲਏ ਮੇਰੇ ਮਨਾ। ਸਾਜਨ ਮੀਤ ਤੂੰ ਹਾਂ, ਨਾਮ ਦ੍ਰਿੜਾਏ ਮੂੰਹ ਹਾਂ, ਤਿਸ ਬਿਨ ਨਾਹੇ ਕੋਏ ਹਾਂ, ਮਨਹਿ ਅਰਾਧ ਸੋਏ ਹਾਂ। ਨਿਮਖ ਨਾ ਵੀਸਰੈ ਹਾਂ, ਤਿਸ ਬਿਨ ਕਿਉ ਸਰੈ ਹਾਂ, ਗੁਰ ਕਉ ਕੁਰਬਾਨ ਜਾਉ ਹਾਂ, ਨਾਨਕ ਜਪੇ ਨਾਉ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਕਾਰਨ ਕਰਨ ਤੂੰ ਹਾਂ, ਅਵਰ ਨ ਸੁਝੈ ਮੂੰਹ ਹਾਂ, ਕਰਹਿ ਸੋ ਹੋਈਐ ਹਾਂ, ਸਹਿਜ ਸੁਖ ਸੋਈਐ ਹਾਂ। ਧੀਰਜ ਮਨ ਭਏ ਹਾਂ, ਪ੍ਰਭ ਕੈ ਦਰ ਪਏ ਮੇਰੇ ਮਨਾ। ਰਹਾਉ। ਸਾਧੂ ਸੰਗਮੇ ਹਾਂ, ਪੂਰਨ ਸੰਜਮੇ ਹਾਂ, ਜਬ ਤੇ ਛੁਟੇ ਆਪ ਹਾਂ, ਤਬ ਤੇ ਮਿਟੇ ਤਾਪ ਹਾਂ। ਕਿਰਪਾ ਧਾਰੀਆ ਹਾਂ, ਪਤ ਰਾਖੀਆ, ਪਤ ਰਖ ਬਨਵਾਰੀਆ ਮੇਰੇ ਮਨਾ। ਇਹੋ ਸੁਖ ਜਾਨੀਐ ਹਾਂ, ਹਰ ਕਰੇ ਸੋ ਮਾਨੀਐ ਹਾਂ, ਮੰਦਾ ਨਾਹੇ ਕੋਏ ਹਾਂ, ਸੰਤ ਕੀ ਰੇਨ ਹੋਏ ਹਾਂ। ਆਪੇ ਜਿਸ ਰਖੈ ਹਾਂ, ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾ। ਜਿਸ ਕਾ ਨਾਹੇ ਕੋਏ ਹਾਂ, ਤਿਸ ਕਾ ਰੂਪ ਸੋਏ ਹਾਂ। ਜਿਸ ਕਾ ਨਾਹੇ ਕੋਏ ਹਾਂ, ਤਿਸ ਕਾ ਪ੍ਰਭੂ ਸੋਏ ਹਾਂ। ਅੰਤਰਗਤ ਬੁਝੈ ਹਾਂ, ਸਭ ਕਿਛ ਤਿਸ ਸੁਝੈ ਹਾਂ। ਪਤਿਤ ਉਧਾਰ ਲੇਹੁ ਹਾਂ, ਨਾਨਕ ਅਰਦਾਸ ਇਹੋ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਇਕ ਤੁਕਾ। ਓਏ ਪਰਦੇਸੀਆ ਹਾਂ, ਸੁਨਤ ਸੰਦੇਸਿਆ ਹਾਂ। ਰਹਾਉ। ਜਾਸੋ ਰਚ ਰਹੇ ਹਾਂ, ਸਭ ਕਉ ਤਜ ਗਏ ਹਾਂ, ਸੁਪਨਾ ਜਿਉ ਭਏ ਹਾਂ, ਹਰ ਨਾਮ ਜਿਨ ਲਏ। ਹਰ ਤਜ ਅਨ ਲੱਗੇ ਹਾਂ, ਜਨਮਹਿ ਮਰ ਭੱਗੇ ਹਾਂ, ਹਰ ਹਰ ਜਨ ਲਹੇ ਹਾਂ, ਜੀਵਤ ਸੇ ਰਹੇ ਹਾਂ, ਜਿਸ ਕਿਰਪਾਲ ਹੋਏ ਹਾਂ, ਨਾਨਕ ਭਗਤ ਸੋਏ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਨਾਵਾਂ। ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗਰਸਿਓ ਦਸਹੂ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਰਹਾਉ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰਹਿ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨਾ ਲੋਕ ਹਸਨ ਕੀ, ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਤਰ ਅਵ ਘਟ ਸਰਵਰ ਨਾਵੈ, ਬਕੈ ਨ ਬੋਲੇ ਹਰ ਗੁਣ ਗਾਵੈ। ਜਲ ਆਕਾਸੀ ਸੁਨ ਸਮਾਵੈ, ਰਸ ਸਤ ਝੋਲ ਮਹਾ ਰਸ ਪਾਵੈ। ਐਸਾ ਗਿਆਨ ਸੁਨਹੁ ਅਬ ਮੋਰੇ, ਭਰਪੁਰ ਧਾਰ ਰਹਿਆ ਸਭ ਠੌਰੇ। ਰਹਾਉ। ਸਚ ਬ੍ਰਤ ਨੇਮ ਨ ਕਾਲ ਸੰਤਾਵੈ, ਸਤਿਗੁਰ ਸ਼ਬਦ ਕ੍ਰੋਧ ਜਲਾਵੈ। ਗਗਨ ਨਿਵਾਸ ਸਮਾਧ ਲਗਾਵੈ, ਪਾਰਸ ਪਰਸ ਪਰਮ ਪਦ ਪਾਵੈ। ਸਚ ਮਨ ਕਾਰਨ ਤਤ ਬਿਲੋਵੈ, ਸੁਭਰ ਸਰਵਰ ਮੈਲ ਨ ਧੋਵੈ। ਜੈਸੋ ਰਾਤਾ ਤੈਸੋ ਹੋਵੈ, ਆਪੇ ਕਰਤਾ ਕਰੇ ਸੋ ਹੋਵੈ। ਗੁਰ ਹਿਵ ਸੀਤਲ ਅਗਨ ਬੁਝਾਵੈ, ਸੇਵਾ ਸੁਰਤ ਵਿਭੂਤ ਚੜਾਵੈ। ਦਰਸ਼ਨ ਆਪ ਸਹਿਜ ਘਰ ਆਵੈ, ਨਿਰਮਲ ਬਾਣੀ ਨਾਦ ਵਜਾਵੈ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮੱਜਨ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਰਸ ਰਸਿਆ ਮਤ ਏਕੈ ਭਾਏ, ਤਖਤ ਨਿਵਾਸੀ ਪੰਚ ਸਮਾਏ। ਕਾਰ ਕਮਾਈ ਖਸਮ ਰਜਾਏ, ਅਵਗਤ ਨਾਥ ਨਾ ਲਖਿਆ ਜਾਏ। ਜਲ ਮਹਿ ਉਪਜੈ ਜਲ ਤੇ ਦੂਰ, ਜਲ ਮਹਿ ਜੋਤ ਰਹਿਆ ਭਰਪੂਰ। ਕਿਸ ਨੇੜੇ ਕਿਸ ਆਖਾਂ ਦੂਰ, ਕਿਸ ਨੇੜੇ ਕਿਸ ਆਖਾਂ ਦੂਰ, ਨਿਧ ਗੁਣ ਗਾਵਾ ਦੇਖ ਹਦੂਰ। ਅੰਤਰ ਬਾਹਰ ਅਵਰ ਨਾ ਕੋਏ, ਜੋ ਤਿਸ ਭਾਵੈ ਸੋ ਫੁਨ ਹੋਏ। ਸੁਣ ਭਰਥਰ ਨਾਨਕ ਕਹੈ ਵਿਚਾਰ, ਨਿਰਮਲ ਨਾਮ ਤੇਰਾ ਮੇਰਾ ਆਧਾਰ। ਆਸਾ ਮਹੱਲਾ ਪੰਜ ਪਹਿਲਾ। ਸਭ ਜਪ ਸਭ ਤਪ ਸਭ ਚਤੁਰਾਈ, ਊਜੜ ਭਰਮੈ ਰਾਹੇ ਨ ਪਾਈ। ਬਿਨ ਬੂਝੇ ਕੋ ਥਾਇ ਨ ਪਾਈ, ਨਾਮ ਬਿਹੂਣੈ ਮਾਥੇ ਛਾਈ। ਸਾਚ ਧਣੀ ਜਗਾਏ ਬਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ। ਰਹਾਉ। ਜਗ ਮੋਹਿ ਬਾਧਾ ਬਹੁਤੀ ਆਸਾ, ਗੁਰਮਤੀ ਇਕ ਭਏ ਉਦਾਸਾ। ਅੰਤਰ ਨਾਮ ਕਮਲ ਪ੍ਰਗਾਸਾ, ਤਿਨ ਕਉ ਨਾਹੀ ਜਮ ਕੀ ਤਰਾਸਾ। ਜਗ ਤਰੇ ਜਿਤ ਕਾਮਣ ਹਿਤਕਾਰੀ, ਪੁੱਤਰ ਕਲਤਰ ਲਗ ਨਾਮ ਵਿਸਾਰੀ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਸਤਿਗੁਰ ਸੇਵੇ ਸਤਿਗੁਰ ਸੇਵੇ ਕਰਨੀ ਸਾਰੀ। ਬਾਰਹੁ ਹਉਮੈ ਕਹੈ ਕਹਾਏ, ਅੰਦਰਹੁ ਮੁਕਤ ਲੇਪ ਕਦੇ ਨਾ ਲਾਏ। ਮਾਇਆ ਮੋਹ ਗੁਰ ਸ਼ਬਦ ਜਲਾਏ, ਨਿਰਮਲ ਨਾਮ ਸਦ ਹਿਰਦੈ ਧਿਆਏ। ਧਾਵਤ ਰਾਖੈ ਠਾਕ ਰਹਾਏ, ਸਿੱਖ ਸੰਗਤ ਕਰਮ ਮਿਲਾਏ। ਗੁਰ ਬਿਨ ਭੂਲੋ ਆਵੈ ਜਾਏ, ਨਦਰ ਕਰੇ ਸੰਜੋਗ ਮਿਲਾਏ। ਰੂੜੋ ਕਹੋ ਨਾ ਕਹਿਆ ਜਾਈ, ਅਕਥ ਕਥੋ ਨਹਿ ਕੀਮਤ ਪਾਈ।
ਸਭ ਦੁਖ ਤੇਰੇ ਸੂਖ ਰਜਾਈ, ਸਭ ਦੁਖ ਮੇਟੇ ਸਾਚੈ ਨਾਈ। ਕਰ ਬਿਨ ਵਾਜਾ ਪਗ ਬਿਨ ਤਾਲਾ, ਜੇ ਸ਼ਬਦ ਬੁੱਝੈ ਤਾਂ ਸੱਚ ਨਿਹਾਲਾ। ਅੰਤਰ ਸਾਚ ਸਭੇ ਸੁਖ ਨਾਲਾ, ਨਦਰ ਕਰੈ ਰਾਖੈ ਰਖਵਾਲਾ। ਤ੍ਰਿਭਵਨ ਸੂਝੈ ਆਪ ਗਵਾਵੈ, ਬਾਣੀ ਬੂਝੈ ਸੱਚ ਸਮਾਵੈ। ਸ਼ਬਦ ਵਿਚਾ ਵਿਚਾਰੇ ਏਕ ਲਿਵ ਤਾਰਾ, ਨਾਨਕ ਧੰਨ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਲੇਖ ਅਸੰਖ ਲੇਖ ਲਿਖ ਮਾਨ, ਮਨ ਮਾਨਿਐ ਸੱਚ ਸੁਰਤ ਵਖਾਨ। ਕਥਨੀ ਬਦਨੀ ਪੜ ਪੜ ਭਾਰ, ਲੇਖ ਅਸੰਖ ਅਲੇਖ ਅਪਾਰ। ਐਸਾ ਸਾਚਾ ਤੂੰ ਏਕੋ ਜਾਣ, ਜੰਮਣ ਮਰਣਾ ਹੁਕਮ ਪਛਾਣ। ਰਹਾਉ। ਮਾਇਆ ਮੋਹਿ ਜਗ ਬਾਧਾ ਜਮ ਕਾਲ, ਬਾਂਧਾ ਛੂਟੈ ਨਾਮ ਸਮਾਲ। ਗੁਰ ਸੁਖ ਦਾਤਾ ਅਵਰ ਨਾ ਭਾਲ, ਹਲਤ ਪਲਤ ਨਿਭੀ ਤੁਧ ਨਾਲ। ਸ਼ਬਦ ਮਰੈ ਤਾਂ ਏਕ ਲਿਵ ਲਾਏ, ਅਚਰ ਚਰੈ ਤਾਂ ਭਰਮ ਚੁਕਾਏ। ਜੀਵਨ ਮੁਕਤ ਮਨ ਨਾਮ ਵਸਾਏ, ਗੁਰਮੁਖ ਹੋਏ ਤਾ ਸੱਚ ਸਮਾਏ। ਜਿਨ ਧਰ ਸਾਜੀ ਗਗਨ ਆਕਾਸ, ਜਿਨ ਸਭ ਥਾਪੀ ਥਾਪ ਉਥਾਪ। ਸਰਬ ਨਿਰੰਤਰ ਆਪੇ ਆਪ, ਕਿਸੈ ਨਾ ਪੁੱਛੇ ਬਖਸ਼ੇ ਆਪ। ਤੂੰ ਪੁਰ ਸਾਗਰ ਮਾਣਕ ਹੀਰ, ਤੂੰ ਨਿਰਮਲ ਸਚ ਗੁਣੀ ਗਹੀਰ। ਸੁਖ ਮਾਨੈ ਭੇਟੈ ਗੁਰ ਪੀਰ, ਏਕੋ ਸਾਹਿਬ ਏਕ ਵਜੀਰ। ਜਗ ਬੰਦੀ ਮੁਕਤੇ ਹਉ ਮਾਰੀ, ਜਗ ਗਿਆਨੀ ਵਿਰਲਾ ਆਚਾਰੀ। ਜਗ ਪੰਡਤ ਵਿਰਲਾ ਵਿਚਾਰੀ, ਬਿਨ ਸਤਿਗੁਰ ਭੇਟੇ ਸਭ ਫਿਰੈ ਅਹੰਕਾਰੀ। ਜਗ ਦੁਖੀਆ ਸੁਖੀਆ ਜਨ ਕੋਏ, ਜਗ ਰੋਗੀ ਭੋਗੀ ਗੁਣ ਰੋਏ। ਜਗ ਉਪਜੈ ਬਿਨਸੈ ਪਤ ਖੋਏ, ਗੁਰਮੁਖ ਹੋਵੈ ਬੂਝੈ ਸੋਏ। ਮਹਿਗੋ ਮੋਲ ਭਾਰ ਅਫਾਰ, ਅਟਲ ਅਛਲ ਗੁਰਮਤੀ ਧਾਰ। ਭਾਇ ਮਿਲੈ ਭਾਵੈ ਪੈਕਾਰ, ਨਾਨਕ ਨੀਚ ਕਹੈ ਵਿਚਾਰ। ਆਸਾ ਮਹੱਲਾ ਪਹਿਲਾ। ਏਕ ਮਰੈ ਪੰਚੇ ਮਿਲ ਰੋਵਹਿ, ਹਉਮੈ ਜਾਏ ਸ਼ਬਦ ਮਲ ਧੋਵਹਿ। ਸਮਝ ਸੂਝ ਸਹਿਜ ਘਰ ਹੋਵਹਿ, ਬਿਨ ਬੂਝੇ ਸਗਲੀ ਪਤ ਖੋਵਹਿ। ਕੌਣ ਮਰੈ ਕੌਣ ਰੋਵੈ ਉਹੀ, ਕਰਨ ਕਾਰਨ ਸਭ ਸੈ ਸਿਰ ਤੋਹੀ। ਰਹਾਉ। ਮੂਏ ਕਉ ਰੋਵੈ ਦੁਖ ਕੋਏ, ਸੋ ਰੋਵੈ ਜਿਸ ਬੇਦਨ ਹੋਏ। ਜਿਸ ਬੀਤੀ ਜਾਣੈ ਪ੍ਰਭ ਸੋਏ, ਆਪੇ ਕਰਤਾ ਕਰੈ ਸੋ ਹੋਏ। ਜੀਵਤ ਮਰਣਾ ਤਾਰੇ ਤਰਣਾ, ਜੈ ਜਗਦੀਸ਼ ਪਰਮਗਤ ਸਰਣਾ। ਹਉ ਬਲਿਹਾਰੀ ਸਤਿਗੁਰ ਚਰਣਾ, ਗੁਰ ਬੋਹਿਥ ਸ਼ਬਦ ਭੈ ਤਰਣਾ। ਨਿਰਭਉ ਆਪ ਨਿਰੰਤਰ ਜੋਤ, ਬਿਨ ਨਾਵੈ ਸੂਤਕ ਜਗ ਛੋਤ।
ਦੁਰਮਤ ਬਿਨਸੈ ਕਿਆ ਕਹਿ ਰੋਤ, ਜਨਮ ਮੂਏ ਬਿਨ ਭਗਤ ਸਰੋਤ। ਮੂਏ ਕਉ ਸਚ ਰੋਵਹਿ ਮੀਤ, ਤ੍ਰੈ ਗੁਣ ਰੋਵਹਿ ਨੀਤਾ ਨੀਤ। ਦੁਖ ਸੁਖ ਪਰਹਰ ਸਹਿਜ ਸੋ ਚੀਤ, ਤਨ ਮਨ ਸਉਪਉ ਕ੍ਰਿਸ਼ਨ ਪ੍ਰੀਤ। ਭੀਤਰ ਏਕ ਅਨੇਕ ਅਸੰਖ, ਕਰਮ ਧਰਮ ਬਹੁ ਸੰਖ ਅਸੰਖ। ਬਿਨ ਪੈ ਭਗਤੀ ਜਨਮ ਬਿਰੰਥ, ਹਰ ਗੁਣ ਗਾਵਹਿ ਮਿਲ ਪਰਮਾਰੰਥ। ਆਪ ਮਰੈ ਮਾਰੇ ਭੀ ਆਪ, ਆਪ ਉਪਾਏ ਆ ਥਾਪੋ ਥਾਪ। ਸ੍ਰਿਸ਼ਟ ਉਪਾਈ ਜੋਤੀ ਤੂ ਜਾਤ, ਸ਼ਬਦ ਵਿਚਾਰ ਮਿਲਣ ਨਹੀਂ ਭਰਾਤ। ਸੂਤਕ ਅਗਨ ਭਖੈ ਜਗ ਖਾਏ, ਸੂਤਕ ਜਲ ਥਲ ਸਭ ਹੀ ਥਾਏ। ਨਾਨਕ ਸੂਤਕ ਜਨਮ ਮਰੀਜੈ, ਗੁਰ ਪ੍ਰਸਾਦੀ ਹਰ ਰਸ ਪੀਜੈ। ਰਾਗ ਆਸਾ ਮਹੱਲਾ ਪਹਿਲਾ। ਆਪ ਵਿਚਾਰੈ ਸੋ ਪਰਖੇ ਹੀਰਾ, ਏਕ ਦ੍ਰਿਸ਼ਟ ਤਾਰੇ ਗੁਰ ਪੂਰਾ। ਗੁਰ ਮਾਨੈ ਮਨ ਤੇ ਮਨ ਧੀਰਾ, ਐਸਾ ਸਾਹੁ ਸਰਾਫੀ ਕਰੈ, ਸਾਚੀ ਨਦਰ ਏਕ ਲਿਵ ਤਰੈ। ਰਹਾਉ। ਪੂੰਜੀ ਨਾਮ ਨਿਰੰਜਨ ਸਾਰ, ਨਿਰਮਲ ਸਾਚ ਰਤਾ ਪੈਕਾਰ। ਸਿਫਤ ਸਹਿਜ ਘਰ ਗੁਰ ਕਰਤਾਰ। ਆਸਾ ਮਨਸਾ ਸ਼ਬਦ ਜਲਾਏ, RAM ਰਸਾ ਨਰਾਇਣ ਕਹਿ ਕਹਾਏ। ਗੁਰ ਤੇ ਵਾਟ ਮਹਿਲ ਘਰ ਪਾਏ, ਕੰਚਨ ਕਾਇਆ ਜੋਤ ਅਨੂਪ। ਤ੍ਰਿਭਵਨ ਦੇਵਾ ਸਗਲ ਸਰੂਪ, ਮੈਂ ਸੋ ਧਨ ਪੱਲੇ ਸਾਚ ਅਖੂਟ। ਪੰਚ ਤੀਨ ਨਵ ਚਾਰ ਸਮਾਵੈ, ਧਰਨ ਗਗਨ ਕਲ ਧਾਰ ਰਹਾਵੈ। ਬਾਹਰ ਜਾਤੋ ਉਲਟ ਪਰਾਵੈ, ਮੂਰਖ ਹੋਏ ਨਾ ਆਖੀ ਸੂਝੈ। ਜਿਹਵਾ ਰਸ ਨਹੀਂ ਕਹਿਆ ਬੂਝੈ। ਬਿਖ ਕਾ ਮਾਤਾ ਜਗ ਸੋ ਲੂਝੈ। ਊਤਮ ਸੰਗਤ ਊਤਮ ਹੋਵੈ, ਗੁਣ ਕਉ ਧਾਵੈ ਅਵਗਣ ਧੋਵੈ। ਬਿਨ ਗੁਰ ਸੇਵੇ ਸਹਿਜ ਨਾ ਹੋਵੈ। ਹੀਰਾ ਨਾਮ ਜਵੇਹਰ ਲਾਲ, ਮਨ ਮੋਤੀ ਹੈ ਤਿਸ ਕਾ ਮਾਲ। ਨਾਨਕ ਪਰਖੈ ਨਦਰ ਨਿਹਾਲ। ਆਸਾ ਮਹੱਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮਹਿਲੀ ਮਹਿਲ ਪਛਾਨ। ਗੁਰਮੁਖ ਸੁਰਤ ਸ਼ਬਦ ਨੀਸਾਨ। ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ। ਅਹਨਿਸ ਨਿਰਮਲ ਥਾਨ ਸੁਥਾਨ, ਤੀਨ ਭਵਨ ਨੇ ਕੇਵਲ ਗਿਆਨ। ਸਾਚੇ ਗੁਰ ਤੇ ਹੁਕਮ ਪਛਾਨ। ਸਾਚਾ ਹਰਖ ਨਾਹੀ ਤਿਸ ਸੋਗ, ਅੰਮ੍ਰਿਤ ਗਿਆਨ ਮਹਾਰਸ ਭੋਗ। ਪੰਚ ਸਮਾਈ ਸੁਖੀ ਸਭ ਲੋਗ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੇ ਸੋਈ। ਆਪੇ ਕਰਤਾ ਕਰੇ ਸੋ ਹੋਈ। ਢਾਹੇ ਉਸਾਰੇ ਹੁਕਮ ਸਮਾਵੈ, ਹੁਕਮੋ ਵਰਤੈ ਜੋ ਤਿਸ ਭਾਵੈ। ਗੁਰ ਬਿਨ ਪੂਰਾ ਕੋਇ ਨ ਪਾਵੈ। ਬਾਲਕ ਬਿਰਧ ਨਾ ਸੁਰਤ ਪਰਾਨ, ਭਰ ਜੋਬਨ ਬੂਢੈ ਅਭਿਮਾਨ। ਬਿਨ ਨਾਵੈ ਕਿਆ ਲਹਿ ਨਿਦਾਨ।
ਜਿਸ ਕਾ ਅਨ ਧਨ ਸਹਿਜ ਨ ਜਾਣਾ, ਭਰਮ ਭੁਲਾਨਾ ਫਿਰ ਪਛਤਾਨਾ, ਗਲ ਫਾਹੀ ਬਉਰਾ ਬਉਰਾਨਾ। ਬੂੜਤ ਜਗ ਦੇਖਿਆ ਤਉ ਡਰ ਭਾਗੇ, ਸਤਿਗੁਰ ਰਾਖੇ ਸੇ ਵਡ ਭਾਗੇ, ਨਾਨਕ ਗੁਰ ਕੀ ਚਰਣੀ ਲਾਗੇ। ਆਸਾ ਮਹੱਲਾ ਪਹਿਲਾ। ਗਾਵੇ ਗੀਤੇ ਚੀਤ ਅਨੀਤੇ, ਰਾਗ ਸੁਨਾਏ ਕਹਾਵੇ ਬੀਤੇ, ਬਿਨ ਨਾਵੈ ਮਨ ਝੂਠ ਅਨੀਤੇ। ਕਹਾ ਚੱਲੋ ਮਨ ਰਹੋ ਘਰੇ, ਗੁਰਮੁਖ ਰਾਮ ਨਾਮ ਤ੍ਰਿਪਤਾਸੇ, ਖੋਜਤ ਪਾਵੋ ਸਹਿਜ ਹਰੇ। ਰਹਾਉ। ਕਾਮ ਕ੍ਰੋਧ ਮਨ ਮੋਹ ਸਰੀਰਾ, ਲਬ ਲੋਭ ਅਹੰਕਾਰ ਸੋ ਪੀਰਾ, ਰਾਮ ਨਾਮ ਬਿਨ ਕਿਉ ਮਨ ਧੀਰਾ। ਅੰਤਰ ਨਾਵਣ ਸਾਚ ਪਛਾਣੈ, ਅੰਤਰ ਕੀ ਗਤ ਗੁਰਮੁਖ ਜਾਣੈ, ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ। ਨਿਰੰਕਾਰ ਮਹਿ ਆਕਾਰ ਸਮਾਵੈ, ਅਕਲ ਕਲਾ ਸਚ ਸਾਚ ਟਿਕਾਵੈ, ਸੋ ਨਰ ਗਰਭ ਜੋਨ ਨਹੀਂ ਆਵੈ। ਜਹਾ ਨਾਮ ਮਿਲੈ ਤਹ ਜਾਓ, ਗੁਰ ਪ੍ਰਸਾਦੀ ਕਰਮ ਕਮਾਓ, ਨਾਮੇ ਰਾਤਾ ਹਰ ਗੁਣ ਗਾਓ, ਗੁਰ ਸੇਵਾ ਤੇ ਆਪ ਪਛਾਤਾ, ਅੰਮ੍ਰਿਤ ਨਾਮ ਵਸਿਆ ਸੁਖ ਦਾਤਾ। ਅਨਦਿਨ ਬਾਣੀ ਨਾਮੇ ਰਾਤਾ, ਮੇਰਾ ਪ੍ਰਭ ਲਾਏ ਤਾ ਕੋ ਲਾਗੈ, ਹਉਮੈ ਮਾਰੇ ਸਬਦੇ ਜਾਗੈ, ਐਥੈ ਉਥੈ ਸਦਾ ਸੁਖ ਆਗੈ। ਮਨ ਚੰਚਲ ਬਿਦ ਨਾਹੀ ਜਾਣੈ, ਮਨਮੁਖ ਮੈਲਾ ਸ਼ਬਦ ਨਾ ਪਛਾਣੈ, ਗੁਰਮੁਖ ਨਿਰਮਲ ਨਾਮ ਵਖਾਣੈ। ਹਰ ਜੀਉ ਆਗੈ ਕਰੀ ਅਰਦਾਸ, ਸਾਧੂ ਜਨ ਸੰਗਤ ਹੋਏ ਨਿਵਾਸ, ਕਿਲ ਵਿਖ ਦੁਖ ਕਾਟੇ ਹਰ ਨਾਮ ਪ੍ਰਗਾਸ। ਕਰ ਵਿਚਾਰ ਆਚਾਰ ਪਰਾਤਾ, ਸਤਿਗੁਰ ਬਚਨੀ ਏਕੋ ਜਾਤਾ, ਨਾਨਕ ਰਾਮ ਨਾਮ ਮਨ ਰਾਤਾ।